ਹਾਈ ਕੋਰਟ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੇ ਵੱਲੋਂ ਦੋ ਕੇਸ ਪਾਏ ਗਏ ਸੀ, ਜਿਸ ਵਿੱਚ ਕੱਲ ਹਾਈ ਕੋਰਟ ਦੇ ਵਿੱਚ ਪੇਸ਼ੀ ਹੋਈ, ਜਿਸ ਨੂੰ ਕਿ ਹਾਈ ਕੋਰਟ ਦੇ ਜੱਜ ਵੱਲੋਂ ਕੌਂਸਲਰਾਂ ਦੇ ਵੱਲੋਂ ਪਾਏ ਗਏ ਬੇਭਰੋਸੀ ਦੇ ਮਤੇ ਨੂੰ ਖਾਰਜ ਕਰ ਦਿੱਤਾ ਗਿਆ। ਦੱਸ ਦਈਏ ਕਿ ਹੁਣ ਇਹ ਮਤਾ ਦੁਬਾਰਾ ਤੋਂ ਪਾਇਆ ਜਾਏਗਾ ਅਤੇ ਹਾਈ ਕੋਰਟ ਦੇ ਵੱਲੋਂ ਆਰਡਰਾਂ ਦੀ ਕਾਪੀ ਕੱਲ ਤੱਕ ਨਗਰ ਕੌਂਸਲ ਨੂੰ ਭੇਜ ਦਿੱਤੀ ਜਾਏਗੀ। ਮੇਰੀ ਜਾਣਕਾਰੀ ਦੇ ਅਨੁਸਾਰ ਹਾਈ ਕੋਰਟ ਦੇ ਵੱਲੋਂ ਪੰਦਰਾਂ ਜਾਂ ਵੀਹ ਦਿਨਾਂ ਦਾ ਸਮਾਂ ਪ੍ਰਧਾਨ ਨੂੰ ਦਿੱਤਾ ਜਾਵੇਗਾ, ਜਦੋਂ ਤੱਕ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਹੀ ਰਹਿਣਗੇ। ਇਸ ਮੌਕੇ ਤੇ ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨੇ ਦੱਸਿਆ ਕਿ ਆਰਡਰਾਂ ਦੀ ਕਾਪੀ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਜੋ ਮਤਾ ਕੌਂਸਲਰਾਂ ਦੇ ਵੱਲੋਂ ਪਾਇਆ ਗਿਆ ਉਸ ਨੂੰ ਫਿਲਹਾਲ ਖਾਰਜ ਕਰ ਦਿੱਤਾ ਗਿਆ।
ਉਹਦੇ ਵਿੱਚ ਕੀ ਫੈਸਲਾ ਹੋਇਆ?
ਉਹ 'ਚ ਪ੍ਰਧਾਨ ਜੀ ਵੱਲੋਂ ਦੋ ਕੇਸ ਦਾਇਰ ਕੀਤੇ ਹੋਏ ਸੀਗੇ, ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਾਈਆਂ ਹੋਈਆਂ ਸੀਗੀਆਂ। ਉਹ ਹੀਅਰਿੰਗ ਤੇ ਆਏ ਸੀਗੇ, ਉਸ 'ਚ ਉਹ ਡਿਸਪੋਜ਼ ਆਫ ਕਰਦੀ ਆਨਰੇਬਲ ਕੋਰਟ ਨੇ ਤੇ ਉਹ 'ਚ ਹਲੇ ਆਰਡਰ ਆਉਣਾ ਬਾਕੀ ਹੈ। ਜੋ ਆਰਡਰ ਪੜ੍ਹ ਕੇ ਮੈਂ ਦੱਸ ਸਕਦਾ ਕੀ ਹੋਇਆ, ਬਾਕੀ ਕੇਸ ਡਿਸਪੋਜ਼ ਆਫ ਹੋ ਗਏ।
ਜਿਹੜਾ ਕੇਸ ਇਹਨਾਂ ਵੱਲੋਂ ਪਾਇਆ ਗਿਆ ਸੀ ਤੇ ਮਤਾ ਤੁਸੀਂ ਤੁਹਾਡੇ ਵੱਲੋਂ ਪਾਇਆ ਗਿਆ, ਉਹ ਮਤੇ ਮਤੇ
ਹੂੰ। ਮੈਂ ਕਲੈਰੀਫਾਈ ਕਰਦਾ ਇੱਥੇ ਜੀ, ਮਤਾ ਮੇਰੇ ਵੱਲੋਂ ਨਹੀਂ ਪਾਇਆ ਗਿਆ ਸੀਗਾ। ਮੈਂ ਫੇਰ ਕਹਿ ਰਿਹਾ ਨਾ, ਮੈਂ ਮੇਰੀ ਗੱਲ ਸੁਣੋ, this was the contention.
ਨਹੀਂ, ਐਮਸੀਆ ਵੱਲੋਂ ਜਿਹੜਾ ਐਮਸੀਆ ਵੱਲੋਂ ਜਿਹੜਾ ਨਹੀਂ, ਐਮਸੀਆ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ, ਉਹ ਨਹੀਂ ਹੋਇਆ।
ਹਾਂ, now your question is right. M C ਵੱਲੋਂ ਜੋ ਇੱਕ ਮ- ਮਤਾ ਪਾਇਆ ਗਿਆ ਸੀਗਾ ਆਪਣੇ ਪੱਧਰ ਤੇ, ਉਸ ਨੂੰ ਵਿਚਾਰਿਆ ਗਿਆ। ਉਹ ਪਟੀਸ਼ਨਰ ਵੱਲੋਂ ਵੀ ਇਹੀ ਰਿਕੁਐਸਟ ਸੀਗੀ, ਜੋ ਪ੍ਰੇਅਰ ਸੀਗੀ ਆਪਣੀ ਰਿਟ ਦੇ ਵਿੱਚ, ਤੇ ਸਾਡੀ ਵੀ ਇਹੀ ਰਿਪਲਾਈ ਸੀਗੀ ਕਿ ਇਹਦਾ ਉਹ ਇਨ ਵਾਇਓਲੇਸ਼ਨ ਆਫ ਪੱਚੀ ਤਿੰਨ ਸੈਕਸ਼ਨ ਹੈ ਜੋ ਮਿਊਨਿਸਪਲ ਐਕਟ ਦਾ, ਉਹ ਲੱਗਦੀ ਸੀ। ਇਸ ਕਰਕੇ ਆਨਰੇਬਲ ਕੋਰਟ ਨੇ ਉਹ ਡਿਸਪੋਜ਼ ਆਫ ਕਰਤੇ ਤੇ ਆਰਡਰ ਪੜ੍ਹ ਕੇ ਹੀ ਦੱਸ ਸਕਦੇ ਹਾਂ ਬਾਕੀ ਕੀ ਹੈ।
ਹੁਣ ਮਤਲਬ ਕੈਂਸਲ ਤਾਂ ਕਰਤਾ ਮਤੇ ਨੂੰ ਜਿਹੜਾ ਮਤਾ ਪਾਇਆ।
ਅਬ ਦੇਖੋ, ਕੋ ਇਹ ਕੋਰਟ ਦਾ ਆਰਡਰ ਪੜ੍ਹ ਕੇ ਦੱਸਾਂਗਾ ਜੀ ਮੈਂ। ਹਾਂ,
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।